ਅਸੀਂ ਇੱਕ ਵੀ ਗੱਟਾ, 1 ਕਿਲੋ ਕਣਕ ਵੀ ਅਸੀਂ ਪ੍ਰਾਈਵੇਟ ਸੈਕਟਰ ਨੂੰ ਨਹੀਂ ਵੇਚਣ ਦਿੱਤੀ। ਪੂਰੇ ਕਿਸਾਨਾਂ ਦਾ ਇੰਨਾ ਏਕਾ।
ਠੀਕ ਹੈ। ਹਾਂਜੀ, ਤਾਂ ਹੁਣ ਮੰਡੀਆਂ 'ਚ ਵੀ ਕਾਫੀ ਰੌਲਾ ਚੱਲਿਆ ਸੀਗਾ ਹਨਾ, ਤੇ ਆਪਣੇ ਧਰਨੇ ਵੀ ਦੇ ਕੇ ਗਏ ਸੀਗੇ, ਤੇ ਉਹਦੇ ਬਾਰੇ ਤੁਸੀਂ ਕੀ ਟਿੱਪਣੀ ਉਹ ਕਰੋਗੇ?
ਉਹ ਟਿੱਪਣੀ ਹੈ ਵੀ ਕਿਸਾਨਾਂ ਨੂੰ ਆਪ ਵੀ ਜਾਗਰੂਕ ਹੋਣਾ ਪਊ ਇਸ ਚੀਜ਼ ਤੋਂ। ਹਾਂ, ਉਹ ਭੋਲੇ ਭਾਲੇ ਕਿਸਾਨਾਂ ਨੂੰ ਜੁਮਲੇਬਾਜ਼ੀ 'ਚ ਲੈ ਕੇ ਉਹ ਉਹਨਾਂ ਦੀਆਂ ਗੱਲਾਂ 'ਚ ਆ ਜਾਂਦੇ ਆ, ਠੀਕ ਆ।
ਕਹਿੰਦੇ ਨੇ ਵੀ ਠੇਕੇਦਾਰੀ ਸਿਸਟਮ ਵੀ ਕਰਤਾ ਹਨਾ।
ਜਿਸ ਤਰ੍ਹਾਂ ਉਦੋਂ ਜਦੋਂ ਪਿੱਛੇ ਸਰਕਾਰ ਬਣੀ ਆ ਵੀ 15-15 ਲੱਖ ਰੁਪਇਆ ਖਾਤੇ 'ਚ ਆਊਗਾ, ਆਪਾਂ ਨੂੰ ਸਾਰਿਆਂ ਨੂੰ ਚਾਅ ਚੜ੍ਹ ਗਿਆ 15 ਲੱਖ ਰੁਪਇਆ ਮੋਦੀ ਦੀ ਸਰਕਾਰ ਬਣਾਓ, ਸਵਿਟਜ਼ਰਲੈਂਡ ਦੇ ਬੈਂਕਾਂ ਤੋਂ ਲਿਆ ਕੇ ਆਪਾਂ ਨੂੰ ਦੇ ਦੂਗਾ। ਦਬਾ ਦਬ ਵੋਟਾਂ ਪਾਤੀਆਂ, ਉਲਟਾ ਜਿਹੜਾ ਆਪਦੇ ਕੋਲੇ ਸੀ ਉਹ ਵੀ ਲੈ ਗਏ ਨੋਟਬੰਦੀ ਕਰਕੇ।
ਚਲੋ, ਆਪਾਂ ਕਿਸੇ ਵੀ ਸਰਕਾਰਾਂ ਤੇ ਵੀ ਲਾ ਲਈਏ, ਕੋਈ ਵੀ ਸਰਕਾਰ ਆਪਾਂ ਨੂੰ ਨਾ, ਲੋਕਾਂ ਨੂੰ, ਆਮ ਲੋਕਾਂ ਨੂੰ, ਭੋਲੇ ਭਾਲੇ ਲੋਕਾਂ ਨੂੰ ਗੁੰਮਰਾਹ ਕਰਦੀ ਹੈ, ਵਾਅਦੇ ਕਰਦੀ ਹੈ ਵੀ ਅਸੀਂ ਪੈਸੇ ਪਾਵਾਂਗੇ ਤੁਹਾਨੂੰ ਜਾਂ ਤੁਹਾਨੂੰ ਆਹ ਸਕੀਮ ਦੇਵਾਂਗੇ, ਵੀ ਲੱਗਦਾ ਤੁਹਾਨੂੰ ਵੀ ਸਰਕਾਰਾਂ ਇਹ ਪੂਰੀਆਂ ਕਰਦੀਆਂ ਜੇ?
ਦੇਖੋ ਜੀ, ਕੋਈ ਵੀ ਇਹ ਬੱਸ ਆ ਬੱਸਾਂ ਫ੍ਰੀ ਕਰਤੀਆਂ ਜੀ, ਠੀਕ ਹੈ ਜੀ। ਹੁਣ ਤੁਸੀਂ ਐਂ ਦੱਸੋ, ਬੱਸਾਂ ਫ੍ਰੀ ਹੋ ਗਈਆਂ, ਬੱਸਾਂ ਟਾਇਰਾਂ ਕੰਨੀਓਂ ਖੜ੍ਹ ਗਈਆਂ, ਤੇਲ ਕੰਨੀਓਂ ਖੜ੍ਹੀਆਂ ਨੇ, ਡਰਾਈਵਰ ਕੰਡਕਟਰਾਂ ਨੂੰ ਤਨਖਾਹਾਂ ਕਿੱਥੋਂ ਮਿਲਣਗੀਆਂ? ਇਹ ਸਾਨੂੰ ਵੀ ਜਾਗਰੂਕ ਹੋਣਾ ਪੈਣਾ ਵੀ ਅਸੀਂ ਫ੍ਰੀ ਦਾ ਨਹੀਂ ਲੈਣਾ, ਫ੍ਰੀ ਦਾ ਨਹੀਂ ਲੈਣਾ। ਤੁਸੀਂ ਜਾਓ ਹੁਣ ਹਸਪੀਟਲ ਜਾਂਦੇ ਹੋ, ਸਭ ਤੋਂ ਪਹਿਲਾਂ 10 ਰੁਪਏ ਦੀ ਪਰਚੀ ਉੱਥੇ ਠੇਕੇਦਾਰੀ ਸਿਸਟਮ ਦੀ ਕੱਟੀ ਜਾਂਦੀ ਹੈ, ਉਸ ਤੋਂ ਬਾਅਦ ਦਵਾਈ ਦੀ ਪਰਚੀ ਲੈ ਜਾਂਦਾ ਬੰਦਾ, ਠੀਕ ਹੈ ਜੀ। ਕੀ ਕਰੋਗੇ ਤੁਸੀਂ? ਹੁਣ ਆਟਾ ਦਾਲ ਸਕੀਮ ਹੈ, ਉਹ ਸਾਰੀ ਜਿਹੜੀ ਪੰਜਾਬ ਸਰਕਾਰ ਦੀ ਹੈ ਉਹ ਸ਼ਰਾਬ 'ਤੇ ਪਾਈ ਹੋਈ ਹੈ। ਸ਼ਰਾਬ ਕਿੰਨੀ ਮਹਿੰਗੀ ਹੋ ਗਈ, 250-300 ਰੁਪਏ ਦੀ ਬੋਤਲ ਹੈਗੀ, ਉਹਨੂੰ ਗਰੀਬ ਹੀ ਪੀਂਦਾ ਹੈ।
ਔਰ ਦੂਜੀ ਗੱਲ ਕਹਿ ਦਿੰਦੇ ਨੇ ਵੀ ਸਰਕਾਰਾਂ ਇਹ ਵੀ ਕਹਿੰਦੇ ਨੇ ਵੀ ਮੈਡੀਕਲ ਸਹੂਲਤਾਂ ਮਿਲ ਰਹੀਆਂ ਨੇ ਲੋਕਾਂ ਨੂੰ ਨਾ, ਫ੍ਰੀ ਦਵਾਈਆਂ ਮਿਲ ਰਹੀਆਂ ਨੇ, ਫ੍ਰੀ ਟ੍ਰੀਟਮੈਂਟ ਹੋ ਰਿਹਾ, ਕੀ ਲੱਗਦਾ ਤੁਹਾਨੂੰ ਵੀ ਹੋਰ?
ਮਿਲ ਰਿਹਾ ਜੀ, ਇਕੱਲੀਆਂ ਡਿਕਲੋਫਿਨ ਦੀਆਂ ਗੋਲੀਆਂ ਦੇ ਦਿੰਦੇ ਨੇ ਦਰਦ ਤੋਂ, ਹੋਰ ਕੁਛ ਨਹੀਂ ਫ੍ਰੀ ਮਿਲਦਾ। ਤੁਸੀਂ ਵੀ ਸਮਾਜ 'ਚ ਹੀ ਰਹਿੰਦੇ ਹੋ। ਹਾਂ, ਠੀਕ ਹੈ ਨਾ ਜੀ, ਕਿਤੇ ਕੁਛ ਫ੍ਰੀ ਨਹੀਂ ਹੈ। ਇਹ ਤਾਂ ਆਪਾਂ ਹੀ ਟੈਕਸ ਇਹਨਾਂ ਨੂੰ ਦਿੰਦੇ ਆ, ਆਪਾਂ ਤੋਂ ਇਕੱਠਾ ਕਰਕੇ ਆਪਣੇ ਹੀ ਚਾਰ ਜੁੱਤੀਆਂ ਮਾਰ ਦਿੰਦੇ ਨੇ। ਉਹ ਜਿਵੇਂ ਭੇਡ ਕਹਿੰਦੇ, ਭੇਡਾਂ ਨੂੰ ਕਹਿ ਤਾ ਵੀ ਆਜੋ ਮੁੰਨੀਏ, ਤੁਹਾਨੂੰ ਕੰਬਲ ਦੇਵਾਂਗੇ, ਸਾਰੀਆਂ ਮੁੰਨੀਆਂ ਗਈਆਂ। ਉਹਨਾਂ ਨੂੰ ਪਤਾ ਹੈ ਨਹੀਂ ਸੀ ਵੀ ਉੱਨ ਤਾਂ ਸਾਡੀ ਹੋਈ ਹੈ।
ਆਪਣੀ ਜੁੱਤੀਆਂ ਕਹਿਣਾ ਆਪਣੇ ਸਿਰ ਪੈ
ਆਪਣੀ ਜੁੱਤੀਆਂ ਆਪਣੇ ਸਿਰ ਪੈ ਰਹੀਆਂ ਨੇ।
ਕਿਸਾਨ ਮਜ਼ਦੂਰ ਏਕਤਾ ਕਿਸਾਨ ਮਜ਼ਦੂਰ ਏਕਤਾ
ਜਿੰਦਾਬਾਦ। ਜਿੰਦਾਬਾਦ। ਰਾਸ਼ਟਰ ਬਣਾਈਏ, ਬਣਾਉਣ ਦਿਓ, ਬਟ ਇਹ ਆ ਵੀ ਲੋਕਾਂ ਦੇ ਗਲੇ ਨਾ ਨਾ ਘੁੱਟੋ। ਲੋਕਾਂ ਨੂੰ ਕਰੋਨਾ 'ਚ ਦੇਖੋ ਕੀ ਹਾਲ ਹੋ ਗਿਆ, ਲੋਕ ਕਿਵੇਂ ਭੁੱਲ ਜਾਣਗੇ ਜੀ ਉਹ? ਨੋਟਬੰਦੀ ਵੇਲੇ ਕੀ ਕੁਛ ਹੋਇਆ, ਲੋਕ ਕਿਵੇਂ ਭੁੱਲ ਜਾਣਗੇ?
ਅੱਛਾ, ਤੁਹਾਨੂੰ ਇੱਕ ਗੱਲ ਹੋਰ ਹੈ, ਤੁਹਾਨੂੰ ਇਹ ਲੱਗਦਾ ਵੀ ਜਿਵੇਂ ਹੁਣ ਬੀਜੇਪੀ ਸਰਕਾਰ ਹੈ ਨਾ, ਕੇਂਦਰ ਸਰਕਾਰ, ਇਹ ਕੀ ਲੱਗਦਾ ਆਪਣੇ ਸਿੱਖਾਂ ਦੇ ਪ੍ਰਤੀ ਇਹ ਭੜਕਦੀ ਹੈ ਜਾਂ ਕਿਵੇਂ ਤੁਹਾਨੂੰ ਲੱਗਦਾ ਆਪਣਾ ਵਿਰੋਧ ਕਰਦੀ ਹੈ?
ਦੇਖੋ, ਉਸ ਗੱਲ ਉਹ ਮੋਦੀ ਹਰ ਗੁਰਪੁਰਬ ਤੇ ਜਾਂਦਾ ਹੈ। ਦੇਖੋ, ਜਿਹੜੇ ਬੱਚਿਆਂ ਦੇ ਸ਼ਹੀਦੀ ਦਿਹਾੜੇ ਮਨਾਉਂਦਾ ਹੈ, ਜਿਹੜੇ ਲਾਲ ਕਿਲੇ ਤੋਂ, ਦੇਖੋ, ਜਿਹੜੀ ਗੱਲ ਸਹੀ ਹੈ ਉਹ ਸਹੀ ਹੈ, ਜਿਹੜੇ ਲਾਲ ਕਿਲੇ ਤੋਂ ਸਿੱਖਾਂ ਦੇ ਫਰਮਾਨ ਹੁੰਦੇ ਸੀ ਵੀ ਇਹਨਾਂ ਨੂੰ ਕਤਲ ਕਰ ਦਿਓ, ਗੁਰੂ ਤੇਗ ਬਹਾਦਰ ਸਾਹਿਬ ਦਾ ਨੂੰ ਸ਼ਹੀਦ ਕਰਵਾਇਆ ਗਿਆ। ਦੇਖੋ, ਉੱਥੇ ਅੱਜ ਅਖੰਡ ਪਾਠ ਸਾਹਿਬ ਪ੍ਰਕਾਸ਼ ਨੇ ਸ਼ਹੀਦੀ ਦਿਹਾੜੇ ਮਨਾਉਂਦੇ, ਜਿਹੜੀ ਗੱਲ ਉਹ ਚੰਗੀ ਹੈ ਤਾਂ ਚੰਗੀ ਹੈ।
ਠੀਕ ਹੈ। ਕਿਹੜੇ ਪਿੰਡ ਤੋਂ ਆਏ ਹੋ ਜੀ ਆਪਾਂ?
ਚੱਠੇ ਸਿੱਖਵਾਂ ਜੀ।
ਅੱਛਾ, ਠੀਕ ਹੈ। ਤੇ ਤੁਹਾਡੇ ਕੀ ਮੁੱਦੇ, ਤੁਸੀਂ ਕੀ ਮੁੱਦੇ ਲੈ ਕੇ ਆਏ ਹੋ ਇੱਥੇ ਵੀ ਖਨੌਰੀ ਬਾਰਡਰ ਤੇ, ਜਿਹੜੇ ਮੁੱਦੇ ਤੁਹਾਡੇ ਹਾਲੇ ਤੱਕ ਪੂਰੇ ਨਹੀਂ ਹੋਏ, ਮੰਗਾਂ ਨਹੀਂ ਪੂਰੀ ਹੋਈਆਂ?
ਅਸੀਂ ਜੀ ਜਦੋਂ ਦਿੱਲੀ ਅੰਦੋਲਨ ਚੱਲਿਆ ਨਾ, ਉਦੋਂ ਇਹਨਾਂ ਨੇ ਮੰਗਾਂ ਮੰਨ ਲਈਆਂ ਤੀਆਂ, ਉਹਨਾਂ ਨੂੰ ਅਮਲੀ ਜਾਮਾ ਨਹੀਂ ਇਹਨਾਂ ਨੇ ਪਹਿਨਾਇਆ ਜੀ। ਗੱਲ ਤਾਂ ਇਹ ਸਾਡੀਆਂ ਉਹ ਮੰਗਾਂ ਨੇ ਜੀ। ਇੱਕ ਤਾਂ ਇਹਨਾਂ ਨੇ ਕਿਹਾ ਸੀ ਵੀ ਐਮਐਸਪੀ ਦੀ ਅਸੀਂ ਗਰੰਟੀ ਬਿੱਲ ਲਿਆ ਕੇ ਦੇਵਾਂਗੇ, ਉਹ ਇਹਨਾਂ ਨੇ ਹਾਲ ਤੱਕ ਨਹੀਂ ਦਿੱਤਾ। ਤੁਹਾਨੂੰ ਪਤਾ ਹੀ ਆ, ਸਾਰਾ ਫੂਡ ਆ ਜਿਹੜਾ ਇਹ ਕਾਰਪੋਰੇਟ ਘਰਾਣਿਆਂ ਦੇ ਹਵਾਲੇ ਕਰਨ ਨੂੰ ਫਿਰਦੇ ਨੇ ਇਹ। ਸਾਡੀ ਮੇਨ ਮੰਗ ਤਾਂ ਐਮਐਸਪੀ ਦੀ ਹੈ ਜੀ।
ਠੀਕ ਹੈ, ਨਾਲੇ ਦੂਜੀ ਗੱਲ ਇਹ ਵੀ ਆਪਾਂ ਜਦੋਂ ਪਹਿਲਾਂ ਆਪਾਂ 2 ਸਾਲ 3 ਸਾਲ ਪਹਿਲਾਂ ਧਰਨੇ ਤੇ ਬੈਠੇ ਸੀਗੇ, ਹਨਾ, ਆਪਾਂ ਨੂੰ ਕਹਿ ਕੇ ਵੀ ਤੁਹਾਡੀਆਂ ਮੰਗਾਂ ਪੂਰੀਆਂ ਕੀਤੀਆਂ ਜਾਣਗੀਆਂ, ਪਰ ਵਾਪਸ ਘਰਾਂ ਨੂੰ ਮੋੜਤਾ। ਕੀ ਆਪਣੇ ਉਹੀ ਮੁੱਦੇ ਦੁਬਾਰੇ ਫਿਰ ਉੱਠੇ ਗਏ ਨੇ?
ਉਹੀ ਮੁੱਦੇ ਨੇ ਜੀ ਜਿਹੜੇ ਇਹਨਾਂ ਨੇ ਲਾਗੂ, ਮਤਲਬ ਜਿਹੜੇ ਲਾਗੂ ਨਹੀਂ ਕੀਤੇ ਜਾਂ ਜਿਹੜੀਆਂ ਕਾਨੂੰਨ ਨਹੀਂ ਬਣਾਏ ਜਿਹੜੇ ਉਹ ਮੁੱਦਿਆਂ ਤੇ ਜੀ, ਉਹੀ ਲੜਾਈ ਦੁਬਾਰੇ ਲੜ ਰਹੇ ਹਾਂ ਜੀ।
ਜੁਮਲੇਬਾਜ਼ੀ ਕਰਦੇ ਨੇ ਜੀ।
ਹਾਂਜੀ।
ਠੀਕ ਹੈ, ਕੀ ਤੁਹਾਨੂੰ ਹੁਣ ਲੱਗਦਾ ਵੀ ਜੇਕਰ ਸਰਕਾਰਾਂ, ਹੁਣ ਚੋਣਾਂ ਵੀ ਸ਼ੁਰੂ ਹੋਣ ਵਾਲੀਆਂ ਨੇ ਹਨਾ, ਵੀ ਜੇਕਰ ਸਰਕਾਰਾਂ ਨਹੀਂ ਆਪਣੀਆਂ ਮੰਗਾਂ ਮੰਨਦੇ, ਕਿ ਤੁਸੀਂ ਅੱਗੇ ਅਪਰੋਚ ਕਰੋਗੇ?
ਬਿਲਕੁਲ ਕਰਾਂਗੇ ਜੀ। ਆਹ ਬੈਠੇ ਹਾਂ ਅਸੀਂ ਇੱਥੇ ਜੀ, ਗੱਲ ਸੁਣ ਲਓ, ਆਹ ਸਰਕਾਰ 1 ਤਰੀਕ ਨੂੰ ਨਵੀਂ ਬਣ ਜੂ ਜੀ। ਜੇ ਸਾਡੀਆਂ ਮੰਗਾਂ ਸਾਡੀਆਂ ਮੰਨਣਗੇ ਠੀਕ ਆ ਜੀ, ਨਹੀਂ ਅਸੀਂ ਦਿੱਲੀ ਨੂੰ ਅੱਗੇ ਲੰਘਾਂਗੇ ਜੀ। ਹਾਂਜੀ।
ਠੀਕ ਹੈ, ਧੰਨਵਾਦ। ਕੀ ਨਾਂ ਹੈ ਜੀ ਆਪਣਾ?
ਅਮਨਦੀਪ ਸਿੰਘ ਜੀ।
ਠੀਕ ਹੈ, ਕਿਹੜੇ ਪਿੰਡ ਤੋਂ ਆਏ ਹੋ ਤੁਸੀਂ?
ਚੱਠਾ ਸੇਖਵਾਂ, ਤਹਿਸੀਲ ਡਿਸਟ੍ਰਿਕਟ ਸੰਗਰੂਰ ਜੀ।
ਠੀਕ ਹੈ, ਤੁਸੀਂ ਕਦੋਂ ਤੇ ਇੱਥੇ ਖਨੌਰੀ ਬਾਰਡਰ ਤੇ ਬੈਠੇ ਹੋ ਜੀ?
ਅਸੀਂ ਜੀ 13 ਫਰਵਰੀ ਤੋਂ ਆ ਰਹੇ ਹਾਂ ਜੀ, ਤੇ ਹੁਣ ਵਿੱਚ ਦੀ ਅਸੀਂ ਚਲੇ ਗਏ ਸੀਗੇ ਜੀ ਘਰ। ਸਵੇਰੇ ਅਸੀਂ ਆ ਜਾਂਦੇ ਹਾਂ ਤੇ ਸ਼ਾਮੀ ਅਸੀਂ ਵਾਪਸ ਚੱਲ ਜਾਂਦੇ ਹਾਂ ਜੀ।
ਠੀਕ ਹੈ, ਤੇ ਤੁਸੀਂ ਕੀ ਆਪਣੇ ਇੱਥੇ ਮੁੱਦੇ, ਕੀ ਸਰਕਾਰਾਂ ਨੂੰ ਮੁੱਦੇ ਲੈ ਕੇ ਆਏ ਹੋ ਆਪਦੇ?
ਮੇਨ ਐਮਐਸਪੀ ਹੈ ਜੀ। ਮਿਨੀਮਮ ਸਪੋਰਟ ਪ੍ਰਾਈਸ।
ਠੀਕ ਹੈ।
ਜਿਸ ਦੀ ਹੁਣ ਤਾਜ਼ਾ ਤਾਜ਼ਾ ਉਦਾਹਰਨ ਇਹ ਆ, ਆਮ ਲੋਕਾਂ ਨੂੰ ਇਸ ਦੀ ਸਮਝ ਨਹੀਂ ਪੈਂਦੀ। ਜਿਸ ਤਰ੍ਹਾਂ ਆਪਾਂ ਜਿਵੇਂ ਕੋਈ ਵੀ ਚੀਜ਼ ਲੈਂਦੇ ਹਾਂ, ਉਹਦੇ ਉੱਤੇ ਲਿਖਿਆ ਹੁੰਦਾ MRP, maximum retail price. ਅਸੀਂ ਮੰਗ ਰਹੇ ਹਾਂ MSP, minimum support price. ਉਹਦੀ ਉਦਾਹਰਨ ਇਹ ਆ, ਹੁਣ ਪਿੱਛੇ ਜੇ ਤੁਸੀਂ ਘਰੇਲੂ ਸਮਾਨ ਖਰੀਦਦੇ ਹੋ, ਲਸਣ ਖਰੀਦਿਆ ਸੀ ਤੁਸੀਂ, ਕੀ ਰੇਟ ਖਰੀਦਿਆ ਸੀ? 400 ਰੁਪਏ ਕਿਲੋ ਖਰੀਦਿਆ ਜੀ ਤੁਸੀਂ, 400 ਰੁਪਏ ਕਿਲੋ ਖਰੀਦਿਆ ਹੈ। ਕਿਸਾਨਾਂ ਤੋਂ ਜਿਹੜਾ ਲਸਣ ਹੈ ਉਹ ਚੱਕਿਆ ਗਿਆ 4 ਰੁਪਏ ਕਿਲੋ। ਸਾਡੀਆਂ ਮੰਗਾਂ ਇਹ ਨੇ ਵੀ ਕਿਸਾਨ ਤੋਂ 4 ਰੁਪਏ ਕਿਲੋ ਚੀਜ਼ ਲੈ ਲਈ, ਉਹ 'ਤੇ ਜਿਹੜਾ ਕੋਈ ਖਰਚਾ ਪਾਉਣਾ ਪਾ ਲਓ, 1 ਰੁਪਿਆ 2 ਰੁਪਏ ਕਮਾ ਕੇ ਤੁਸੀਂ ਲੋਕਾਂ ਨੂੰ ਦੇ ਦਿਓ, Janta ਨੂੰ ਦੇ ਦਿਓ। Janta ਦੇ ਆ ਜਿਹੜਾ ਵਿਚਾਲਲਾ ਜਿਹੜੇ ਇਹ ਨੇ ਕਾਰਪੋਰੇਟ ਬੋਡੀਆਂ ਸਟੋਰ ਕਰਦੇ ਨੇ, ਵੱਡੇ ਵੱਡੇ ਸਟੋਰ ਨੇ ਇਹਨਾਂ ਦੇ, ਫੂਡ ਪ੍ਰੋਸੈਸਿੰਗ ਪਲਾਂਟ ਨੇ, ਇਹਨਾਂ ਵਿੱਚ ਸਟੋਰ ਕਰ ਲੈਂਦੇ ਨੇ। ਉਹ ਕਿੰਨੀ ਮਹਿੰਗਾਈ ਦੀ ਮਾਰ ਚੱਲਦੀ ਹੈ। ਉਦੋਂ ਪਿੱਛੇ ਪਿੱਛੇ ਚਲੇ ਤੇ ਕਣਕ ਹੈ, 2275 ਰੁਪਏ ਸਾਨੂੰ ਮਿਲ ਰਹੀ ਹੈ, ਐਮਐਸਪੀ ਹੈਗਾ ਕਣਕ ਤੇ, ਠੀਕ ਹੈ ਜੀ। ਅਸੀਂ ਚਾਹੁੰਦੇ ਹਾਂ ਵੀ ਉਹ 'ਤੇ ਜਿਹੜਾ 2-2.5 ਰੁਪਏ ਕੋਈ ਖਰਚਾ ਆਉਂਦਾ ਉਹ ਪਾਓ Janta ਨੂੰ, ਜਿਹੜਾ ਉਹ 27 ਰੁਪਏ ਮਿਲੇ, ਕਿੱਥੇ ਤੱਕ ਆਟਾ ਚਲਾ ਗਿਆ, 40 ਰੁਪਏ ਤੱਕ ਚਲਾ ਗਿਆ। ਸਾਡੀ ਇਹ ਮੰਗ ਹੈ।
ਠੀਕ ਹੈ, ਤੇ ਤੁਹਾਨੂੰ ਕੀ ਲੱਗਦਾ, ਤੁਸੀਂ ਕਿਹੜੀ ਸਰਕਾਰ ਦਾ ਵਿਰੋਧ ਕਰ, ਤੁਹਾਨੂੰ ਕੀ ਲੱਗਦਾ ਹੈ ਵੀ ਇਹ ਜੋ ਬੀਜੇਪੀ ਸਰਕਾਰ ਹੈ, ਆਪਣਾ ਉਹਦਾ ਵਿਰੋਧ ਕਰ ਰਹੇ ਹਾਂ ਆਪਾਂ, ਹਨਾ? ਕੀ ਤੁਹਾਨੂੰ ਲੱਗਦਾ ਹੈ ਵੀ ਅੱਗੇ ਇਹ ਆਊਗੀ ਸਰਕਾਰ ਜਾਂ ਕਿਵੇਂ ਸਿਸਟਮ ਤੁਹਾਡਾ?
ਅਸੀਂ ਤਾਂ ਕਹਿੰਦੇ ਨਾ ਹੀ ਆਵੇ ਜੀ ਇਹ। ਇਹ ਇਕੱਲੀ ਸਾਡੇ ਲਈ ਚੰਗੀ ਨਹੀਂ, ਇਹ ਪੂਰੇ ਦੇਸ਼ ਲਈ ਹੀ ਮਾੜੀ ਨੇ। ਇਹਨਾਂ ਦਾ ਜਿਹੜਾ ਏਜੰਡਾ ਹੈ ਉਹ ਦਲਿਤਾਂ ਲਈ ਵੀ ਚੰਗਾ ਨਹੀਂ, ਕਿਸਾਨਾਂ ਲਈ ਵੀ ਚੰਗਾ ਨਹੀਂ। ਇਹਨਾਂ ਦਾ ਹੁਣ ਦੇਖੋ, ਰਾਮ ਮੰਦਿਰ ਦਾ ਇਹਨਾਂ ਨੇ ਮਹੂਰਤ ਕੀਤਾ, ਠੀਕ ਹੈ, ਆਪਣੇ ਦੇਸ਼ ਦੀ ਮਾਨਯੋਗ ਪ੍ਰੈਜ਼ੀਡੈਂਟ ਜਿਹੜੀ, ਉਹਨੂੰ ਮਤਲਬ ਰਾਸ਼ਟਰਪਤੀ, ਉਹਨੂੰ ਬੁਲਾਇਆ ਨਹੀਂ ਗਿਆ, ਦ੍ਰੋਪਦੀ ਮੁਰਮੂ ਨੂੰ, ਠੀਕ ਹੈ। ਉਹ ਕਹਿ ਰਹੇ ਨੇ ਸਾਡੇ ਦਲਿਤ ਭਾਈਚਾਰਾ ਸਾਡਾ ਹੈ, ਮੰਦਰਾਂ 'ਚ ਨਹੀਂ ਜਾਣ ਦਿੰਦੇ, ਦੱਸੋ। ਹਾਂਜੀ।
ਇਹ।